ਸੈਕਟਰ ਦੀਪਕ ਕੁਮਾਰ ਸਰਕਲ ਗੁਰਦਾਸਪੁਰ ਇੱਕ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਮਹੀਪਾ ਕੁਤਾ ਜੀ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਦਿਸ਼ਾ ਨਿਰਦੇਸ਼ ਡੀਐਸਪੀ ਗੁਰਦਾਸਪੁਰ ਕੁਲਵੰਤ ਸਿੰਘ ਮਾਨ ਜੀ ਸਾਡੇ ਐਕਸਾਈਜ਼ ਆਫੀਸਰ ਹਿਮੰਸ਼ ਸ਼ਰਮਾ ਜੀ ਦੇ ਨਿਰਦੇਸ਼ਾਂ ਤੇ ਸੁਪਰਵਾਈਜ਼ਨ ਦੇ ਵਿੱਚ ਅਸੀਂ ਬਿਆਦ ਰਿਆ ਤੇ ਮੋਲਪੁਰ ਪਿੰਡਾਂ ਉੱਥੇ ਰੀਡ ਕੀਤਾ ਇਹਦੇ ਵਿੱਚ ਐਸਟੀਯੂ ਪੈਡਮੀਆ ਖਾਸ ਅਦਾ ਸਰਬਜੀਤ ਸਿੰਘ ਜੀ ਤੇ ਮੈਟ੍ਰਿਕ ਸਬ ਡਿਵੀਜ਼ਨ ਦੀ ਪੁਲਿਸ ਤੇ ਐਕਸਾਈਜ਼ ਪੁਲਿਸ ਇਹ ਜੁਆਇੰਟ ਮੀਟ ਕੀਤਾ ਗਿਆ ਸੀ ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾ ਪਾ ਕੇ ਲਾਹਣ ਵੱਧ ਦਿੰਦੇ ਆ ਜਿੱਤੋਂ ਬਾਅਦ 'ਚ ਇਲੀਜੀਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ ਉਹ ਆਪਾਂ ਕੋਈ ਤਕਰੀਬਨ 5000 ਕਿਲੋ ਲਾਹਣ ਨਸ਼ਟ ਕੀਤਾ ਤੇ ਇਹਦੇ ਨਾਲ ਹੀ ਉੱਥੇ ਕੈਂਸ ਦੇ ਵਿੱਚ ਜਿਹੜੀ ਇਹਨਾਂ ਨੇ ਪ੍ਰੋਡਿਊਸ ਕੀਤੀ ਹੁੰਦੀ ਆ ਇਲੀਜੀਟ ਨਿਕਰੋ ਲਗਾਈ ਹੁੰਦੀ ਆ ਉਹ ਰਿਕਵਰਡ ਕੀਤੇ ਤੇ ਉਹ ਤਕਰੀਬਨ ਕੋਈ 120 ਬੋਤਲਾਂ ਸ਼ਰਾਬ ਦੀਆਂ ਡਿਸਟਰੋਏਡ ਕੀਤੀਆਂ ਤੇ ਉਹਦੇ ਅਗੇਂਸਟ ਦੋ ਐਫ ਆਈ ਆਰ ਦਰਜ ਕੀਤੀਆਂ ਜੀ ਪੰਜਾਬ 51 ਕੈਨੀਆ ਖਾਤੇ ਵਿੱਚ ਤੇ ਮੇਰੀ ਆਪਰਾਹੀ ਸਾਰਿਆਂ ਨੂੰ ਅਪੀਲ ਹੈ ਕਿ ਤਾਂ ਤੁਹਾਨੂੰ ਪਤਾ ਹੈ ਅੱਗੇ ਵੀ ਇਹ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਨਹੀਂ ਆਇ ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੁਲਟੀਜ਼ ਹੋਈਆਂ ਤੇ ਜਿਹਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਵਿਰੁੱਧ ਜਿਹੜਾ ਅਭਿਆਨ ਹੈ ਇਹ ਕੰਟੀਨਿਊਸਲੀ ਜਾਰੀ ਰਹੇਗਾ ਮੇਰੀ ਆਪਰਾਹੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ ਯੂਜ਼ ਨਾ ਕਰੋ ਇਹ ਬਹੁਤ ਹਾਰਮਫੁਲ ਹੈ ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਂਹੇ ਸਾਈਡ ਡਿਪਾਰਟਮੈਂਟ ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ ਮੇਰੀ ਆਪਣਰ ਵਾਦਾ ਹੈ ਕਿ ਅਸੀਂ ਇਹ ਗੱਲਾਂ ਗੁਪਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ ਇਹ ਸਾਰਿਆਂ ਦੇ ਹਿੱਤ ਚ ਆ ਸਰਕਾਰ ਦਾ ਸਾਥ ਦੋ ਤੇ ਮੇਰੀ ਇਹ ਹੀ ਬੇਨਤੀ ਆ ਕਿ ਇਹਨੂੰ ਬਿਲਕੁਲ ਵੀ ਵਰਤੋ ਨਾ ਕਰੋ ਐਕਸਾਈਟ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਆ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਲਾਉ ਨਹੀਂ ਕਰਾਂਗੇ ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹ ਹੈ ਇਹ ਯਾਰ ਹਡਾ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਉਥੇ ਬਹੁਤ ਜ਼ਿਆਦਾ ਹੁੰਦਾ ਹੈ ਕੰਮ ਤੇ ਸਾਡਾ ਕੰਟੀਨਿਊਸਲੀ ਪੈਣੀ ਮੀਆਂ ਖਾ ਪੁਲਿਸ ਵੀ ਕੰਟੀਨਿਊਸਲੀ ਉਥੇ ਰੀਡਸ ਕਰ ਰਹੀ ਹੈ ਐਕਸਾਈਡ ਡਿਪਾਰਟਮੈਂਟ ਵੀ ਉਥੇ ਰੀਡਸ ਕਰ ਰਹੀ ਹੈ ਔਰ ਹੈਵੀ ਰਿਕਵਰੀ ਹੁੰਦੀ ਆ ਤੇ ਸਾਡੀ ਕੋਸ਼ਿਸ਼ ਹੈ ਕਿ ਇਹ ਨੂੰ ਨਾਥ ਪਾਇਆ ਜਾਏ ਧੰਨਵਾਦ ਜੀ ਬਸ ਕੀ ਹੈ 몰ੀ ਰਾਮ ਜੀ ਦੇ ਵਾਲਾ ਪ੍ਰੋਗਰਾਮ ਹੈ ਕਾਪੜੇ ਮੈਂ ਹਾਂ ਲੈ ਆਵਾ ਕਿੰਨੀ ਇਟਰੀ ਗਾ ਚਲ ਛੋਟੂ ਲੈ ਲੀ